ਇਸ ਵੀਡੀਓ ਵਿੱਚ ਅਸੀਂ ਮਨੁੱਖੀ ਦੰਦਾਂ ਬਾਰੇ ਪੜ੍ਹਾਂਗੇ। ਦੰਦ ਭੋਜਨ ਖਾਣ ਵਿੱਚ ਮਦਦ ਕਰਦੇ ਹਨ। ਦੋਨਾਂ ਜਬਾੜਿਆਂ ਵਿੱਚ ਕੁੱਲ 32 ਦੰਦ ਹੁੰਦੇ ਹਨ। ਇਹ ਭੋਜਨ ਨੂੰ ਚੀਰਨ, ਪਾੜਨ, ਕੱਟਣ, ਚਿੱਥਣ, ਚਬਾਉਣ ਅਤੇ ਪੀਣ ਦਾ ਕੰਮ ਕਰਦੇ ਹਨ। ਮਨੁੱਖੀ ਦੰਦ ਕੈਲਸ਼ੀਅਮ, ਫਾਸਫੋਰਸ ਅਤੇ ਫਲੋਰਾਈਡ ਆਦਿ ਤੱਤਾਂ ਤੋਂ ਮਿਲ ਕੇ ਬਣੇ ਹੁੰਦੇ ਹਨ। ਦੰਦਾਂ ਉੱਪਰਲੀ ਚਿੱਟੀ ਪਰਤ ਨੂੰ ਇਨੈਮਲ ਕਿਹਾ ਜਾਂਦਾ ਹੈ। ਇਹ ਸਰੀਰ ਦਾ ਸਭ ਤੋਂ ਸਖਤ ਭਾਗ ਹੈ। ਦੰਦਾਂ ਨੂੰ ਚਾਰ ਵਰਗਾਂ ਵਿੱਚ ਵੰਡਿਆ ਗਿਆ ਹੈ: ਕੱਟਣ ਵਾਲੇ ਦੰਦ, ਪਾੜਨ ਵਾਲੇ ਦੰਦ, ਚਬਾਉਣ ਵਾਲੇ ਦੰਦ, ਪੀਣ ਜਾਂ ਪੀਸਣ ਵਾਲੇ ਦੰਦ। ਦੁੱਧ ਦੇ ਦੰਦ। ਮਨੁੱਖ ਦੇ ਦੰਦਾਂ ਦਾ ਪਹਿਲਾ ਸੈੱਟ ਬਚਪਨ ਵਿੱਚ ਨਿਕਲਦਾ ਹੈ। ਬੱਚੇ ਦਾ ਪਹਿਲਾ ਦੰਦ 6 ਮਹੀਨੇ ਦੀ ਉਮਰ ਵਿੱਚ ਆ ਜਾਂਦਾ ਹੈ। ਇਹਨਾਂ ਨੂੰ ਦੁੱਧ ਦੇ ਦੰਦ ਕਿਹਾ ਜਾਂਦਾ ਹੈ। 3 ਸਾਲ ਦੀ ਉਮਰ ਤੱਕ ਦੁੱਧ ਦੇ ਸਾਰੇ ਦੰਦ ਆ ਜਾਂਦੇ ਹਨ। ਇਹਨਾਂ ਦੀ ਗਿਣਤੀ 20 ਹੁੰਦੀ ਹੈ। 10 ਦੰਦ ਉੱਪਰਲੇ ਜਬਾੜੇ ਵਿੱਚ ਅਤੇ 10 ਹੇਠਲੇ ਜਬਾੜੇ ਵਿੱਚ। 8 ਸਾਲ ਦੀ ਉਮਰ ਤੱਕ ਇਹ ਦੰਦ ਨਿਕਲ ਜਾਂਦੇ ਹਨ। ਬੱਚਿਆਂ ਦੇ ਦੰਦਾਂ ਵਿੱਚ ਚਬਾਉਣ ਵਾਲੇ ਦੰਦ, ਆਪਣੀ ਮੋਲਰ ਅਤੇ ਅਕਲ ਜਾੜ੍ਹ ਨਹੀਂ ਹੁੰਦੀ। ਸਥਾਈ, ਪਰਮਨੈਂਟ ਟੀਥ। ਦੁੱਧ ਦੇ ਦੰਦ ਨਿਕਲਣ ਤੋਂ ਬਾਅਦ ਉਹਨਾਂ ਦੀ ਥਾਂ ਤੇ ਸਥਾਈ ਦੰਦ ਆ ਜਾਂਦੇ ਹਨ, ਜੋ ਉਮਰ ਭਰ ਰਹਿੰਦੇ ਹਨ, ਪਰ ਬੁਢਾਪੇ ਵਿੱਚ ਸਥਾਈ ਦੰਦ ਵੀ ਕਮਜ਼ੋਰ ਹੋ ਕੇ ਨਿਕਲ ਜਾਂਦੇ ਹਨ। ਸਥਾਈ ਦੰਦਾਂ ਦੀ ਗਿਣਤੀ 32 ਹੁੰਦੀ ਹੈ। 16 ਦੰਦ ਹੇਠਲੇ ਜਬਾੜੇ ਵਿੱਚ ਅਤੇ 16 ਦੰਦ ਉੱਪਰਲੇ ਜਬਾੜੇ ਵਿੱਚ ਹੁੰਦੇ ਹਨ। ਦੰਦਾਂ ਦੀ ਬਾਹਰਲੀ ਸਫੇਦ ਪਰਤ ਨੂੰ ਇਨੈਮਲ ਕਿਹਾ ਜਾਂਦਾ ਹੈ। ਇਨੈਮਲ ਮਨੁੱਖੀ ਸਰੀਰ ਦਾ ਸਭ ਤੋਂ ਸਖਤ ਭਾਗ ਹੈ। ਦੰਦਾਂ ਦੀਆਂ ਕਿਸਮਾਂ। ਇਨਸਾਈਜ਼ਰਸ ਕੱਟਣ ਜਾਂ ਕੁਤਰਨ ਵਾਲੇ। ਉੱਪਰਲੇ ਅਤੇ ਹੇਠਲੇ ਮਸੂੜਿਆਂ ਵਿੱਚ ਸਭ ਤੋਂ ਅੱਗੇ ਦੇ ਚਾਰ ਦੰਦਾਂ ਨੂੰ ਕੱਟਣ ਜਾਂ ਕੁਤਰਨ ਵਾਲੇ ਦੰਦ ਕਿਹਾ ਜਾਂਦਾ ਹੈ। ਇਹ ਭੋਜਨ ਨੂੰ ਕੱਟਣ ਜਾਂ ਕੁਤਰਨ ਦਾ ਕੰਮ ਕਰਦੇ ਹਨ। ਇਹਨਾਂ ਦੀ ਗਿਣਤੀ 8 ਹੁੰਦੀ ਹੈ। ਕੇਨਾਈਨਸ ਚੀਰਨ ਜਾਂ ਪਾੜਨ ਵਾਲੇ। ਇਹਨਾਂ ਦੰਦਾਂ ਦਾ ਮੁੱਖ ਕੰਮ ਭੋਜਨ ਨੂੰ ਚੀਰਨਾ ਜਾਂ ਪਾੜਨਾ ਹੁੰਦਾ ਹੈ। ਇਹ ਗਿਣਤੀ ਵਿੱਚ 4 ਹੁੰਦੇ ਹਨ। ਇਹ ਦੋ ਹੇਠਲੇ ਜਬਾੜੇ ਵਿੱਚ ਅਤੇ ਦੋ ਉੱਪਰਲੇ ਜਬਾੜੇ ਵਿੱਚ ਹੁੰਦੇ ਹਨ। ਆਪਣੀ ਮੋਲਰਸ ਚਬਾਉਣ ਵਾਲੇ। ਇਹ ਦੰਦ ਭੋਜਨ ਨੂੰ ਚਬਾਉਣ ਦਾ ਕੰਮ ਕਰਦੇ ਹਨ। ਇਹ ਗਿਣਤੀ ਵਿੱਚ 8 ਹੁੰਦੇ ਹਨ। ਚਾਰ ਦੰਦ ਹੇਠਲੇ ਮਸੂੜਿਆਂ ਵਿੱਚ ਅਤੇ ਚਾਰ ਦੰਦ ਉੱਪਰਲੇ ਮਸੂੜਿਆਂ ਵਿੱਚ ਹੁੰਦੇ ਹਨ। ਮੋਲਰਸ ਪੀਹਣ ਵਾਲੇ। ਇਹ ਦੰਦ ਭੋਜਨ ਨੂੰ ਬਾਰੀਕ ਕਰਕੇ ਪੀਹਣ ਜਾਂ ਪੀਸਣ ਦਾ ਕੰਮ ਕਰਦੇ ਹਨ। ਇਹਨਾਂ ਦੀ ਗਿਣਤੀ 12 ਹੁੰਦੀ ਹੈ। ਇਹ ਦੰਦ 6 ਹੇਠਲੇ ਜਬਾੜੇ ਵਿੱਚ ਅਤੇ 6 ਦੰਦ ਉੱਪਰਲੇ ਜਬਾੜੇ ਵਿੱਚ ਹੁੰਦੇ ਹਨ।